ਸਰ, ਕੀ ਪੂਰਾ ਕੀ ਪੂਰਾ ਮਾਮਲਾ ਵਾ, ਕਿੱਥੇ ਦਾ ਵਾਕਿਆ?
ਉਹਦਾ ਮੈਂ ਜਵਾਬ
ਮੈਂ ਜੀ ਭਗਵਾਨ ਦਾਸ ਗਰਗ, ਲੁਧਿਆਣੇ ਤੋਂ।
ਹਾਂਜੀ।
ਮੋਗੇ ਦਾ ਇੱਕ ਟੈਂਡਰ ਸੀਗਾ ਜੀ ਇੱਕੀ ਅਗਸਤ ਨੂੰ।
ਅੱਛਾ ਜੀ।
ਉਸ ਤੋਂ ਪਹਿਲਾਂ ਵੀ ਉਹ ਸਾਨੂੰ ਵਾਰਨਿੰਗਾਂ ਦਿੰਦੇ ਰਹੇ, ਵਰਿੰਦਰ ਕੁਮਾਰ ਤੇ ਉਹਦਾ ਬੇਟਾ ਦੀਪਕ, ਵੀ ਇਹ ਟੈਂਡਰ ਤੁਸੀਂ ਲੁਧਿਆਣੇ ਵੜ- ਮੋਗੇ ਵੜ ਕੇ ਦਿਖਾਓ ਸਾਨੂੰ ਕਹਿੰਦੇ। ਅਸੀਂ ਕਿਹਾ ਵੀ ਇਸੇ ਗੱਲ ਗੱਲ ਨਹੀਂ ਹੁੰਦੀ ਵੀ ਇਹ ਕੀ ਉਹ ਉਹ ਸਿਸਟਮ ਹੈ ਹੈਂ। ਉਹ ਤੋਂ ਬਾਅਦ ਟੈਂਡਰ ਕਾਲ ਹੋ ਗਿਆ, ਟੈਂਡਰ ਪੈ ਗਿਆ। ਉਹ ਤੋਂ ਬਾਅਦ ਟੈਂਡਰ ਵਾਪਸ ਚੱਕਣ ਵਾਸਤੇ ਵਾਰਨਿੰਗ ਦਿੰਦੇ ਰਹੇ।
ਸਰ, ਕਿਸ ਚੀਜ਼ ਦਾ ਟੈਂਡਰ ਸੀਗਾ ਜੀ?
ਸੜਕ ਦਾ ਟੈਂਡਰ ਸੀ ਜੀ ਮੋਗੇ ਦਾ, ਬਾਰਾਂ ਕਰੋੜ ਦਾ, ਪ੍ਰਧਾਨ ਮੰਤਰੀ ਯੋਜਨਾ ਦਾ ਟੈਂਡਰ ਸੀਗਾ।
ਵਿਕਾਸ ਸ਼ਰਮੇ ਨੇ ਪ੍ਰੈਸ਼ਰ ਪਾਇਆ।
ਹਾਂ, ਤੇ ਉਸ ਤੋਂ ਬਾਅਦ ਇਹ ਕਹਿੰਦੇ ਰਹੇ ਵੀ ਤੁਸੀਂ ਚੱਕੋ। ਉਸ ਤੋਂ ਬਾਅਦ ਜੈਨ ਸਾਹਿਬ ਦੱਸਣਗੇ, ਜੈਨ ਸਾਹਿਬ ਕੋਲੇ ਆਏ ਬੰਦੇ। ਦੱਸੋ ਜੈਨ ਸਾਹਿਬ।
ਵੀਹ ਪੱਚੀ ਬੰਦੇ।
ਹਾਂ, ਪੱਚੀ, ਹਾਂ।
ਸਰ, ਕੀ ਨਾਮ ਹੈ ਤੁਹਾਡਾ ਪੂਰਾ?
ਭਗਵਾਨ ਦਾਸ ਗਰਗ ਜੀ।
ਮੇਰਾ ਨਾਮ ਵਿਨੋਦ ਜੈਨ, ਪ੍ਰਧਾਨ ਲੁਧਿਆਣਾ ਹੋਟ ਮਿਕਸ ਪਲਾਂਟ welfare society. ਕਾਫੀ ਸਾਲਾਂ ਤੋਂ ਅਸੀਂ ਲੋਕ ਇਕੱਠੇ ਕੰਮ ਕਰ ਰਹੇ ਹਾਂ। ਇਹ ਟੈਂਡਰ ਸਿਸਟਮ ਹੁੰਦਾ, ਜਿਹੜੇ ਅਸੀਂ ਕੰਮ ਸੜਕਾਂ ਦੇ ਕਰਦੇ ਹਾਂ, ਲੁੱਕ ਦਾ ਕੰਮ ਕਰਦੇ ਹਾਂ। ਉਹਦੇ ਵਿੱਚ ਇਸੇ ਤਰ੍ਹਾਂ ਇੱਕ ਟੈਂਡਰ ਪਿਆ ਸੀ, ਮੋਗਾ ਸਾਈਡ 'ਤੇ ਪਿਆ ਸੀਗਾ। ਉਹ ਟੈਂਡਰ ਸਾਡੇ ਇੱਕ ਮੈਂਬਰ ਭਗਵਾਨ ਦਾਸ ਜੀ ਨੇ ਪਾਇਆ। ਬਾਰਾਂ ਕਰੋੜ ਦਾ ਟੈਂਡਰ ਸੀ, ਪਰ ਜਿਹੜੇ ਕੁਝ ਲੋਕ ਗਲਤ ਇਸ ਸੰਸਥਾ ਵਿੱਚ ਆ ਚੁੱਕੇ ਨੇ, ਇਸ ਕੰਮ ਦੇ ਵਿੱਚ ਗੈਂਗਸਟਰ ਕਹਿ ਲਈਏ ਆਪਾਂ, ਗੈਂਗਸਟਰ ਟਾਈਪ ਵਰਗੇ ਲੋਕ ਇੱਥੇ ਆ ਚੁੱਕੇ ਨੇ।
ਗੈਂਗਸਟਰ।
ਪੰਜਾਬ ਦੇ ਵਿੱਚ ਮੈਂ ਪਹਿਲੀ ਵਾਰ ਸੁਣਿਆ, ਕਿਉਂਕਿ ਹਜੇ ਨਵੀਂ ਨਵੀਂ ਐਂਟਰੀ ਹੈ।
ਯੂਪੀ ਬਿਹਾਰ 'ਚ ਹੁੰਦਾ ਸੀ ਇਹ ਪਹਿਲਾਂ ਜੀ, ਸੁਣਿਆ ਸੁਣਦੇ ਹੁੰਦੇ ਸੀ। ਇਹ ਪੰਜਾਬ 'ਚ ਪਹਿਲਾ ਕੇਸ ਹੈ ਜਿਹੜਾ ਇਸ ਤਰ੍ਹਾਂ ਦਾ ਕੇਸ ਹੈ।
ਇਹਦੇ ਵਿੱਚ ਕੀ ਹੈ, ਉਹਦੇ ਵਿੱਚ ਜਦੋਂ ਇਹ ਟੈਂਡਰ ਪਾਇਆ ਤਾਂ ਵੀਹ ਪੱਚੀ ਲੋਕ ਮੇਰੇ ਦਫ਼ਤਰ ਵੀ ਆਏ। ਮੈਨੂੰ ਉਹਨੇ ਕਹਿੰਦੇ ਵੀ ਇਹ ਟੈਂਡਰ ਇਹਨਾਂ ਦਾ ਵਾਪਸ ਦਵਾਓ। ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਮੈਂ ਇਹ ਟੈਂਡਰ ਵਾਪਸ ਕਰਾਉਣ ਲਈ ਉਹਨਾਂ ਨੂੰ ਨਹੀਂ ਕਹਿ ਸਕਦਾ, ਕਿਉਂਕਿ ਇਹ ਡਿਸਟ੍ਰਿਕਟ ਲੁਧਿਆਣਾ ਦਾ ਮੈਂ ਪ੍ਰਧਾਨ ਹਾਂ।
ਤੁਹਾਨੂੰ ਫੋਨ ਆਇਆ ਸੀ ਕੋਈ ਜਾਂ ਤੁਹਾਨੂੰ ਕਿੱਦਾਂ ਸੁਨੇਹਾ ਲਗਾਇਆ ਗਿਆ?
ਮੇਰੇ ਕੋਲ ਪਹਿਲਾਂ ਇੱਕ ਫੋਨ ਆਇਆ, ਜਿਹੜਾ ਬਰਿੰਦਰ ਬਾਂਸਲ ਸੀ, ਉਸ ਦਾ ਟੈਲੀਫੋਨ ਆਇਆ ਕਿ ਮੇਰੇ ਕੁਝ ਬੰਦੇ ਕੋਲ ਆ ਰਹੇ ਨੇ, ਤੁਸੀਂ ਇਹਨੂੰ ਅਟੈਂਡ ਕਰ ਲਿਓ।
ਲਿਖਿਆ ਕਰ
ਐਕਚੁਅਲੀ ਜਦੋਂ ਮੈਂ ਬੰਦੇ ਦੇਖੇ ਤਾਂ ਮੈਂ ਕਿਹਾ ਤੁਹਾਡੇ ਵਿੱਚੋਂ ਕੋਈ ਠੇਕੇਦਾਰ ਤਾਂ ਹੈ ਹੀ ਨਹੀਂ।
ਲਿਖਿਆ।
ਜੋ ਮੈਂ ਵੀਹ ਪੱਚੀ ਬੰਦੇ ਸੀਗੇ, ਮੈਂ ਉਹਨਾਂ ਵਿੱਚੋਂ ਕਿਹਾ ਵੀ ਤੁਹਾਡੇ ਵਿੱਚੋਂ ਕੋਈ ਠੇਕੇਦਾਰ ਬੰਦਾ ਹੀ ਹੈ ਨਹੀਂ ਕੋਈ। ਤਾਂ ਉਹਨਾਂ ਨੇ ਕਿਹਾ ਜੀ ਇੱਕ ਅਮ- ਅ, ਵਿਕਾਸ ਸ਼ਰਮਾ ਹੈ, ਇਹਨੇ ਪਲਾਂਟ ਦੋ ਤਿੰਨ ਸਾਲ ਪਹਿਲਾਂ ਲਾਇਆ ਵਾ ਤੇ ਇਹ ਉਹ ਕਹਿੰਦਾ ਜੀ ਸਾਰੇ ਕੰਮ ਮੈਂ ਬਣਦਾ, ਮੈਨੂੰ ਇਹਨਾਂ ਲੋਕਾਂ ਦਾ ਆਸ਼ੀਰਵਾਦ ਹੈ। ਇੱਕ ਤਰ੍ਹਾਂ ਦੀ ਧਮਕੀ, ਗੈਂਗਸਟਰ ਵਾਲੀ ਗੱਲ, ਇਹ ਕੰਮ ਅਸੀਂ ਬਣਦੇ ਹਾਂ, ਕੋਈ ਆਨਲਾਈਨ ਕੰਮ ਨਹੀਂ ਹੈ, ਜਿਹਨੂੰ ਕਵਾਂਗੇ ਪਾਊਗਾ, ਜਿਹਨੂੰ ਕਵਾਂਗੇ ਨਹੀਂ ਪਾਊਗਾ। ਉਸੇ ਸੰਬੰਧ ਦੇ ਵਿੱਚ ਭਗਵਾਨ ਦਾ ਦੇ ਬੇਟੇ ਨੂੰ ਅਟੈਕ ਕੀਤਾ। ਪੰਜ ਛੇ ਬੰਦੇ ਆਏ, ਦੋ ਢਾਈ ਵਜੇ ਦਾ ਟਾਈਮ ਸੀ, ਸਤਾਰਾਂ ਤਰੀਕ ਦਾ ਟਾਈਮ ਸੀ। ਸਤਾਰਾਂ ਤਰੀਕ ਨੂੰ ਦੋ ਢਾਈ ਵਜੇ ਉਹ ਪੰਜ ਛੇ ਬੰਦਿਆਂ ਨੇ ਇਸ ਮੁੰਡੇ ਦੇ ਉੱਪਰ ਅਟੈਕ ਕੀਤਾ ਰਾੜਾਂ ਦੇ ਨਾਲ, ਕਾਫੀ ਸੱਟ ਫੇਟ ਲੱਗੀਆਂ ਨੇ। ਇਮੀਡੀਏਟਲੀ ਉਹਨੂੰ ਅਪੋਲੋ ਹਸਪਤਾਲ ਦੇ ਦਾਖਲ ਕਰਾਇਆ ਗਿਆ। ਉਸ ਤੋਂ ਬਾਅਦ ਪੁਲਿਸ ਨੇ ਬਹੁਤ ਤੇਜ਼ੀ ਨਾਲ, ਫੁਰਤੀ ਦੇ ਨਾਲ ਕੰਮ ਕੀਤਾ, ਕਿਉਂਕਿ ਜੇਕਰ ਅੱਜ ਦੇ ਹਾਲਾਤ ਦੇ ਵਿੱਚ ਇੰਨੇ ਮਾੜੇ ਹਾਲਾਤ ਹੋ ਚੁੱਕੇ ਨੇ, ਲਾਅ ਐਂਡ ਆਰਡਰ ਤਾਂ ਖਤਮ ਹੀ ਹੋ ਚੁੱਕਿਆ ਪੰਜਾਬ ਦੇ ਵਿੱਚ। ਰੋਜ਼ ਕੋਈ ਨਾ ਕੋਈ ਕਾਂਡ ਹੁੰਦਾ। ਇਹ ਇੱਕ ਬਹੁਤ ਵੱਡਾ ਕਾਂਡ ਸੀਗਾ।
ਸੀਪੀ ਸਾਹਿਬ ਨੇ ਬੜੀ ਮਿਹਨਤ ਕਰਕੇ ਕੰਮ ਕੀਤਾ। ਸਾਨੂੰ ਲੱਗਿਆ ਕਿ ਇਹ ਸਾਰੇ ਜੇ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਲੱਗਿਆ, ਸਾਡੀ ਮਦਦ ਕਰਕੇ ਇਹਨਾਂ ਨੂੰ ਸਜ਼ਾ ਦੇਊਗਾ, ਪਰ ਹੋਇਆ ਉਲਟ।
ਇਹ ਇਹ ਇੱਥੇ
ਅੱਜ ਇੱਕ ਬੰਦੇ ਨੂੰ ਜਿਹੜਾ ਕਿ main ਬੰਦਾ ਸੀਗਾ Varinder Kumar Bansal, ਐਫ ਆਈ ਦੇ ਵਿੱਚ ਤਿੰਨ ਸੌ ਸੱਤ ਦਾ ਪਰਚਾ ਕੱਟਿਆ ਹੋਇਆ, ਹੋਰ ਵੀ ਪੰਜ ਛੇ ਦਫਾ ਲੱਗੀਆਂ ਹੋਈਆਂ ਨੇ।
ਮੇਨ ਇੱਕ Varinder Kumar, Varinder Kumar, F I R 'ਚ ਇੱਕ ਨੰਬਰ, ਹਾਂ,
ਉਹਨੂੰ ਪੰਜਾਹ ਦਾ ਬੌਂਡ ਭਰ ਕੇ ਪੁਲਿਸ ਨੇ ਛੱਡਤਾ।
ਐਸ ਐਚ ਓ ਨੇ ਛੱਡਤਾ ਜੀ ਛੇ ਨੰਬਰ
ਉਹ ਕਹਿੰਦੇ ਜੀ ਸਾਨੂੰ ਇਹਦੀ ਲੋੜ ਨਹੀਂ ਹੈਗੀ। ਜੇ ਇਹਦੀ ਲੋੜ ਹੀ ਨਹੀਂ ਹੈ, ਬਾਕੀ ਬੰਦੇ ਫੜੇ ਨਹੀਂ ਗਏ ਤੇ ਦੋ ਬੰਦੇ ਉਹ ਫੜੇ ਗਏ ਨੇ। ਜਿਹੜੇ ਬਾਕੀ ਜਿਹਨਾਂ ਨੇ ਅਟੈਕ ਕੀਤਾ ਉਹ ਬੰਦੇ ਨਹੀਂ ਫੜੇ, ਉਹਦਾ ਕਰਿੰਦੇ ਨੇ। ਇਹਨਾਂ ਦੇ ਪਿੱਛੇ ਬੰਦੇ ਕੌਣ ਹੈ? ਫੜਨਾ ਤਾਂ ਪੁਲਿਸ ਦਾ ਕੰਮ ਇਹ ਸੀ ਕਿ ਉਹਨਾਂ ਬੰਦਿਆਂ ਨੂੰ ਫੜਿਆ ਜਾਵੇ ਜਿਹਨਾਂ ਦੇ ਬੈਕ 'ਤੇ ਬੰਦੇ ਕੰਮ ਕਰ ਰਹੇ ਨੇ। ਇਹਦਾ ਕਰਿੰਦੇ ਨੇ ਚਾਰ ਪੰਜ ਬੰਦੇ ਜਿਹਨਾਂ ਨੇ ਅਟੈਕ ਕੀਤਾ, ਦੋ ਫੜ ਲਏ।
ਦੋਸ਼ੀਆਂ ਦੇ ਮਾਮਲੇ 'ਚ ਇੱਕ ਜੁਡੀਸ਼ੀਅਲ
ਹੈਂ,
ਇਹ ਪੋਲੋ ਹਸਪਤਾਲ ਬਿਲਕੁਲ ਸਾਹਮਣੇ
ਜੱਜਾਂ
ਸ਼ੇਰਪੁਰ ਚੌਕ ਦੇ ਦਿੱਲੀ
ਸ਼ੇਰਪੁਰ ਚੌਂਕ ਦੇ ਕੋਲੇ
ਜੱਜਾਂ ਹੀ
ਰੋਡ 'ਤੇ
ਦਿੱਲੀ ਰੋਡ 'ਤੇ ਹੈ।
ਮਦਦ ਨਾਲ ਇਸ ਕੇਸ ਵਿੱਚ ਇੱਕ ਦੋਸ਼ੀਆਂ ਨੂੰ ਬਚਾਉਣ ਦੀ ਯੋਗ ਬਣਾ ਦਿੱਤਾ।
ਉਹ ਦੁਕਾਨ ਹੈ ਉਹਨਾਂ ਦੀ, ਚਾਰਾਂ ਦੀ ਦੁਕਾਨ ਹੈ। ਦੁਕਾਨ 'ਚੋਂ ਬਾਹਰ ਨਿਕਲਿਆ, ਰੋਟੀ ਖਾਣ ਲਈ ਜਾਣਾ ਸੀ ਉਹਨੇ, ਦੋ ਢਾਈ ਵਜੇ ਦਾ ਟਾਈਮ ਸੀਗਾ।
ਇਹ ਜੱਜ ਇੱਥੇ ਆ ਗਏ।
ਅਫਸੋਸ ਇਸ ਚੀਜ਼ ਦਾ ਹੈ ਕਿ ਜੇਕਰ ਇਹ ਵਪਾਰੀ ਤਬਕਾ, ਚਾਹੇ ਉਹ ਠੇਕੇਦਾਰੀ ਕਰਦੇ ਨੇ ਜਾਂ ਬਾਕੀ ਵਪਾਰ ਕਰਦੇ ਆ, ਜੇ ਅਸੀਂ ਸੇਫ ਹੀ ਨਹੀਂ ਹੋਵਾਂਗੇ ਤਾਂ ਸਾਨੂੰ ਫਿਰ ਵਪਾਰ ਆਪਣਾ ਬੰਦ ਕਰਨਾ ਪਊਗਾ।
ਕੋਈ ਇਹਦੀ ਸੀਸੀਟੀਵੀ ਵੀ ਆਈ ਸੀ ਸਾਹਮਣੇ?
ਕਿਉਂਕਿ ਸ਼ਰੇਆਮ ਸ਼ਰੇਆਮ ਕਿਸੇ ਕੋਲ ਅਟੈਕ ਕਰਨਾ, ਉਹਦੇ ਬਾਅਦ ਕੋਈ ਕਾਰਵਾਈ ਵੀ ਨਹੀਂ, ਇਹਦਾ ਮਤਲਬ ਬਿਪਤਾ ਸਾਨੂੰ ਇੱਕ ਤਾਂ ਬਿਪਤਾ ਇਹ ਪੈ ਗਈ ਸਾਡੇ ਬੱਚੇ ਦੇ ਉੱਪਰ ਅਟੈਕ ਕਰਤਾ, ਦੂਜੀ ਬਿਪਤਾ ਇਹ ਪੈ ਗਈ ਹੁਣ ਕਾਰਵਾਈ ਕਿੱਦਾਂ ਕਰਨੀ ਹੈ।
ਸਭ ਕੁਛ ਹੈਗਾ ਜੀ। ਹਾਂ,
ਇਹ ਕਾਰਵਾਈ ਪ੍ਰਸ਼ਾਸਨ ਨੇ ਕਰਨੀ ਹੈ, ਸਾਡਾ ਕੰਮ ਨਹੀਂ ਹੈ, ਪਰ ਭੱਜਣਾ ਸਾਨੂੰ ਪੈਂਦਾ।
ਸਰ, ਸੀਪੀ ਨੂੰ ਤੁਸੀਂ ਮਿਲ ਕੇ ਆਏ ਸੀ, ਤੁਸੀਂ ਕਿਹਾ ਸੀ ਕਿ ਉੱਤੇ ਪਰਚਾ ਦਰਜ ਹੋ ਗਿਆ ਸੰਗੀਨ ਧਾਰਾਵਾਂ ਉੱਤੇ, ਕਿ ਹੁਣ ਧਾਰਾ ਘਟਾਤੀ, ਕੀ ਇਹ ਗੱਲ ਹੋਈ?
ਧਾਰਾ ਤਾਂ ਉਹੀ ਨੇ, ਉਹ ਬੰਦੇ ਛੱਡਤੇ, ਉਹਨੂੰ ਪੰਜਾਹ ਹਜ਼ਾਰ ਦੀ ਬੌਂਡ ਲਾ ਕੇ ਉਹਨੂੰ ਬੰਦੇ ਨੂੰ ਪਤਾ ਵੀ ਸਾਨੂੰ ਇਹਦੀ ਜ਼ਰੂਰਤ ਨਹੀਂ ਹੈਗੀ, ਫਿਰ ਬੰਦੇ ਬਾਕੀ ਕਿੱਦਾਂ ਫੜੇ ਜਾਣਗੇ? ਜਿਹੜੇ ਮੇਨ ਬੰਦੇ ਨੇ, ਜਿਹੜੇ ਜਿਹੜੇ ਪਿੱਛੇ ਕੰਮ ਕਰ ਰਹੇ ਆ।
ਇੱਕ ਨੰਬਰ ਅਕਿਊਜ਼ ਵਰਿੰਦਰ ਕੁਮਾਰ।
ਇਹ ਤਾਂ ਹੋ ਗਿਆ। ਇਹਦੀ ਜਿਹੜੀ ਇਹਦੀ ਜਿਹੜੀ ਇਹਦੀ ਕਾਰਵਾਈ ਆਪਣੇ ਪੁਲਿਸ ਤੋਂ ਸੀਬੀਆਈ ਉਹ ਉਹਨਾਂ ਕਿਹੜੀ ਕਰਨੀ, ਦੇਖਣ ਨੂੰ ਕੀ ਹੈ।
ਪਰ ਗੱਲ ਪਤਾ ਕੀ ਹੈ ਜੀ, ਪੰਜਾਬ ਦੇ ਵਿੱਚ ਜੇਕਰ ਪੰਜਾਬ ਨੂੰ ਕਾਇਮ ਰੱਖਣਾ, ਜੇ ਪੰਜਾਬ ਵਿੱਚ ਵਪਾਰ ਨੂੰ ਵਧਾਉਣਾ, ਤਾਂ ਸਰਕਾਰ ਨੂੰ ਸਖਤ ਹੋਣਾ ਪਊਗਾ।
ਸਰ ਸਿਆ
ਬਿਨਾਂ ਮਿਲੀ ਭਗਤ ਤੋਂ ਕੋਈ ਕੰਮ ਨਹੀਂ ਹੁੰਦਾ। ਪੰਜਾਬ ਦੇ ਵਿੱਚ ਬਿਨਾਂ ਮਿਲੀ ਭਗਤ ਤੋਂ ਕੋਈ ਗੁੰਡਾਗਰਦੀ ਨਹੀਂ ਕਰ ਸਕਦਾ। ਇਹ ਗੱਲ ਸਾਰਿਆਂ ਨੂੰ ਆਪਾਂ ਸਾਰੇ ਲੋਕ ਚੰਗੀ ਤਰ੍ਹਾਂ ਜਾਣਦੇ ਹਾਂ। ਕੌਣ ਬੰਦਾ ਜੇ ਪੁਲਿਸ ਪਾਵਰ 'ਚ ਹੈ, ਪੁਲਿਸ ਕੋਲ ਤਾਕਤ ਇੰਨੀ ਜ਼ਿਆਦਾ, ਕੋਈ ਗੁੰਡਾਗਰਦੀ ਆ ਕੇ ਕਰ ਸਕਦਾ? ਕਦੇ ਕੋਈ ਬੰਦਾ ਗੁੰਡਾਗਰਦੀ ਨਹੀਂ ਕਰ ਸਕਦਾ।
ਸਰ ਸਿਆਸੀ ਦਬਾਅ ਉੱਤੇ ਫੈਸਲਾ ਲਿਆ ਗਿਆ।
ਪਰ ਸਿਆਸੀ ਦਬਾਅ ਹੈ ਜਾਂ ਪੁਲਿਸ ਦਾ ਦਬਾਅ ਸਾਨੂੰ ਨਹੀਂ ਪਤਾ। ਸਾਨੂੰ ਤਾਂ ਆਪਣਾ ਜਿਹੜਾ ਨਿਆਂ ਚਾਹੀਦਾ, ਉਹ ਸਾਰੇ ਬੰਦੇ ਜੇਲ੍ਹਾਂ ਵਿੱਚ ਹੋਣੇ ਚਾਹੀਦੇ ਆ, ਤਾਂ ਕਿ ਅਸੀਂ ਆਪਣਾ ਬਿਨਾਂ ਡਰ ਤੋਂ ਆਪਣਾ ਬਿਜ਼ਨਸ ਕਰ ਸਕੀਏ। ਜੇਕਰ ਉਹਨਾਂ ਨੇ ਸਾਡੀ ਗੱਲ ਨਾ ਸੁਣੀ, ਜੇ ਸਾਡੇ ਉਹਨਾਂ ਲੋਕਾਂ ਨੂੰ ਸਜ਼ਾ ਨਾ ਦਿੱਤੀ ਗਈ, ਉਹ ਬੰਦੇ ਨਾ ਫੜੇ ਗਏ, ਅਸੀਂ ਅਜੇ ਸਿਰਫ ਇਹ ਦੱਸਣ ਲਈ ਕਿ ਅਸੀਂ ਪੂਰੇ ਲੋਕ ਇਕੱਠੇ ਹਾਂ, ਲੁਧਿਆਣੇ ਦੇ ਵਿੱਚ ਐਤਵਾਰ ਤੱਕ ਕੋਈ ਵੀ ਠੇਕੇਦਾਰ ਕੋਈ ਕੰਮ ਨਹੀਂ ਕਰੂਗਾ, ਸਾਰੇ ਕੰਮ ਟੋਟਲੀ ਬੰਦ ਕੀਤੇ ਜਾਣਗੇ, ਵਿਕਾਸ ਟੋਟਲ ਬੰਦ ਕੀਤਾ ਜਾਊਗਾ ਐਤਵਾਰ ਤੱਕ। ਜੇ ਐਤਵਾਰ ਤੱਕ ਵੀ ਸਾਡਾ ਮਸਲਾ ਹੱਲ ਨਾ ਹੋਇਆ ਤਾਂ ਅਸੀਂ ਰੈਗੂਲਰ ਨੂੰ ਅੱਗੇ ਵੀ ਵਧਾ ਸਕਦੇ ਹਾਂ। ਜੇਕਰ ਫਿਰ ਵੀ ਮਸਲਾ ਹੱਲ ਨਾ ਹੋਇਆ, ਫਿਰ ਅਸੀਂ ਪੂਰੇ ਪੰਜਾਬ ਦੇ ਵਿੱਚ ਟੋਟਲ ਵਿਕਾਸ ਬੰਦ ਕਰ ਦਿਆਂਗੇ, ਕਿਉਂਕਿ ਸਰਕਾਰ ਨੂੰ ਵੀ ਕੰਮ ਦੀ ਲੋੜ ਹੈ।
ਜੇ ਵਪਾਰੀ ਰਹੂਗਾ, ਕੰਮ ਕਰਨੇ ਲੋਕ ਹੀ ਨਹੀਂ ਕਰਨਗੇ, ਠੇਕੇਦਾਰ ਹੀ ਕੰਮ ਨਹੀਂ ਕਰਨਗੇ, ਤਾਂ ਕੰਮ ਕਿੱਥੋਂ ਕਰਾਉਣਗੇ?
ਤੁਸੀਂ ਪ੍ਰਸ਼ਾਸਨਿਕ ਅਧਿਕਾਰੀ ਨੂੰ ਕਿਸੇ ਨੂੰ ਮਿਲੇ ਹੋ? ਕਿਸੇ ਨੂੰ ਪਹਿਲਾਂ ਇਸ ਗੱਲ ਬਾਰੇ ਕਿਹਾ ਵਾ?
ਅਸੀਂ ਸੀਪੀ ਸਾਹਿਬ ਨੂੰ ਮਿਲ ਚੁੱਕੇ ਹਾਂ, ਨੀਚੇ ਸਾਰੇ ਪੁਲਿਸ ਅਫਸਰਾਂ ਨੂੰ ਮਿਲ ਚੁੱਕੇ ਹਾਂ। ਉਹਨਾਂ ਨੇ ਯਕੀਨ ਦਿਵਾਇਆ ਕਿ ਤੁਹਾਡਾ ਕੰਮ ਹੋ ਗਿਆ। ਸਾਨੂੰ ਪਹਿਲਾਂ ਲੱਗਿਆ ਸੀ ਕੰਮ ਹੋ ਰਿਹਾ, ਪਰ ਹੁਣ ਜਿਹੜਾ ਜਦੋਂ ਪੰਜਾਹ ਪੰਜਾਹ ਦੇ ਬੌਂਡ ਲੈ ਕੇ ਬੰਦੇ ਨੂੰ ਛੱਡ ਦੇਣਾ ਤੇ ਕੰਮ ਕਰਨਾ, ਬੰਦੇ ਫੜੇ ਨਹੀਂ ਗਏ। ਇਹ ਕਿੱਦਾਂ ਹੋ ਸਕਦਾ ਕਿ ਬੰਦੇ ਨਾ ਫੜੇ ਜਾਣ? ਜੇ ਪੁਲਿਸ ਚਾਹਵੇ ਤਾਂ ਬੰਦਾ ਨਿਕਲ ਸਕਦਾ। ਪਤਾ ਗੈਂਗਸਟਰ ਕੌਣ ਹੈ, ਕੌਣ ਉਹਦੇ ਪਿੱਛੇ ਬੰਦੇ ਨੇ। ਇਹਨਾਂ ਇਹ ਕਹਿੰਦੇ ਸਾਨੂੰ ਜੋ ਪੁੱਛਣਾ ਸੀ ਪੁੱਛ ਲਿਆ। ਕੌਣ ਹੈ ਗੈਂਗਸਟਰ? ਕਿਹੜਾ ਬੰਦਾ ਗੁੰਡਾਗਰਦੀ ਕਰਦਾ ਪੰਜਾਬ 'ਚ ਆ ਕੇ? ਕੋਈ ਨਹੀਂ ਕਰ ਸਕਦਾ। ਜੇ ਪੁਲਿਸ ਆਪਣੇ ਕੰਮ ਆਪਣੀ ਲਾਈਨ 'ਤੇ ਆ ਜਾਵੇ, ਮੇਰੇ ਹਿਸਾਬ ਨਾਲ ਬਹੁਤ ਜਲਦੀ ਬੰਦੇ ਫੜੇ ਜਾਣਗੇ। ਅਸੀਂ ਐਤਵਾਰ ਤੱਕ ਆਪਣਾ ਕੰਮ ਬੰਦ ਕਰਨ ਲੱਗੇ ਹਾਂ। ਚਾਰ ਦਿਨ ਹੈਗੇ ਨੇ, ਚਾਰ ਦਿਨਾਂ ਵਿੱਚ ਸਾਨੂੰ ਰਿਜ਼ਲਟ ਚਾਹੀਦਾ, ਨਹੀਂ ਤਾਂ ਅਸੀਂ ਪੂਰਾ ਪੰਜਾਬ ਵੀ ਬੰਦ ਕਰਾਂਗੇ। ਇੱਦਾਂ ਅਸੀਂ ਆਰਾਮ ਨਾਲ ਬੈਠਣ ਵਾਲੇ ਨਹੀਂ, ਕਿਉਂਕਿ ਜੇ ਵਪਾਰ ਹੀ ਨਹੀਂ ਸਾਡਾ ਰਹੂਗਾ, ਜੇ ਅਸੀਂ ਪੈ ਸਾਡਾ ਮਤਲਬ ਬੱਚੇ ਵਾਲੇ ਰਿਸਕੀ ਰਹਿਣਗੇ, ਸਾਨੂੰ ਜਾਨ ਦਾ ਖਤਰਾ ਰਹੂਗਾ, ਕੰਮ ਕੌਣ ਕਰੂਗਾ? ਠੇਕੇਦਾਰ ਨੇ ਕੰਮ ਲੈ ਲਿਆ, ਕੰਮ ਤਾਂ ਉਹਨੇ ਗਰਾਊਂਡ ਜਾ ਕੇ ਕਰਨਾ, ਇਹ ਘਰ ਬੈਠ ਕੇ ਕੰਮ ਨਹੀਂ ਕਰਨਾ। ਇਹ ਕੋਈ ਸੋਸ਼ਲ ਮੀਡੀਆ ਜਾਂ ਇਲੈਕਟ੍ਰੋਨਿਕ ਕੰਮ ਤਾਂ ਹੈ ਨਹੀਂ ਵੀ ਕੰਪਿਊਟਰ ਤੇ ਬਹਿ ਕੇ ਕੰਮ ਕਰ ਲਾਂਗੇ।
ਇਹਦੇ 'ਚ ਇਹਦੇ 'ਚ ਸਰ ਕੁਝ ਐਵੇਂ ਦੇ ਐਕਟ ਲੱਗੇ ਨੇ ਜਿਨ੍ਹਾਂ ਦੀ ਜ਼ਮਾਨਤ ਥਾਣੇ ਤੋਂ ਨਹੀਂ ਹੈ, ਤੇ ਫਿਰ ਕਿਵੇਂ ਹੋ ਗਏ, ਕਿਵੇਂ?
ਹਾਂ, ਇਹ ਅਫਸੋਸ ਇਸ ਚੀਜ਼ ਦਾ ਵੀ ਤਿੰਨ ਸੌ ਸੱਤ ਲੱਗੀ ਹੋਵੇ,
ਆਮ ਆਮ
ਇਹ ਬਰਾਮਦ ਹੋਣੇ ਆ ਜੀ।
ਇਹ ਤਿੰਨ ਸੌ ਸੱਤ ਦਾ ਪਰਚਾ ਹੋਇਆ ਹੋਵੇ, ਨਾਲ ਹੋਰ ਵੀ ਬੜੀਆਂ ਧਾਰਾਂ ਸਖਤ ਲੱਗੀਆਂ ਹੋਣ, ਉਹ ਬੰਦੇ ਦੀ ਪੰਜਾਹ ਹਜ਼ਾਰ ਗਰੰਟੀ ਲੈ ਕੇ ਉਹਦੀ ਜ਼ਮਾਨਤ ਹੋ ਜਾਵੇ,
ਆ ਐਸਐਚਓ ਨੇ ਦਿੱਤੇ ਹੋਈ ਸਟੇਟਮੈਂਟ ਦੇਖੋ
ਇਹ ਤਾਂ ਬੜੀ ਹੈਰਾਨੀ ਵਾਲੀ ਗੱਲ ਹੀ ਹੈ।
ਵੀ ਆਹ ਧਾਰਾ ਨੇ ਵਾਧਾ ਕੀਤਾ।
ਇਸ ਕਰਕੇ ਇਹਦੇ ਵਿੱਚ ਇਕੱਲਾ ਠੇਕੇਦਾਰ ਨਹੀਂ, ਬਾਕੀ ਵਪਾਰੀ ਵੀ ਇਕੱਠੇ ਹੋ ਰਹੇ ਹੈ। ਬਾਕੀ ਲੋਕ ਬਹੁਤ ਸੰਸਥਾਵਾਂ ਦੇ ਲੋਕ ਸਾਡੇ ਕੋਲ ਆ ਰਹੇ ਨੇ। ਸਾਡੇ ਕੋਲ ਪੰਜਾਬ ਦੇ ਹੋਟ ਮਿਕਸ ਪਲਾਂਟ ਦੇ ਜਨਰਲ ਸੈਕਟਰੀ ਜੀ ਬੈਠੇ ਨੇ ਉਰੇ, ਇਹ ਵੀ ਇੱਥੇ ਆਏ ਨੇ। ਇਹ ਕਹਿੰਦੇ ਪਹਿਲਾਂ ਇਹਨੂੰ ਚਾਰ ਦਿਨ ਦਾ ਅਲਟੀਮੇਟ ਦਿਓ, ਐਤਵਾਰ ਤੱਕ ਆਪਣਾ ਮਸਲਾ ਹੁੰਦਾ, ਕਿਉਂਕਿ ਵਪਾਰੀ ਕਦੇ ਲੜਨਾ ਨਹੀਂ ਚਾਹੁੰਦਾ, ਵਪਾਰੀ ਚਾਹੁੰਦਾ ਸ਼ਾਂਤੀ ਨਾਲ ਕੰਮ ਹੋ ਜੇ। ਪਰ ਜੇਕਰ ਇੱਦਾਂ ਦੇ ਹਾਲਾਤ ਬਣਦੇ ਜਾ ਰਹੇ ਨੇ, ਅਸੀਂ ਕੰਮ ਕਰਨ ਜੋਗੇ ਰਵਾਂਗੇ ਨਹੀਂ, ਫਿਰ ਇਹੋ ਜਿਹੇ ਕੰਮ ਤੋਂ ਲੈਣਾ ਕੀ ਅਸੀਂ? ਜੇ ਸਾਡੇ ਬੱਚੇ, ਸਾਡੇ ਪਰਿਵਾਰ ਰਿਸਕੀ ਹੋ ਜਾਣਗੇ ਤਾਂ ਅਸੀਂ ਕੀ ਕੰਮ ਕਰਾਂਗੇ? ਇਸ ਕਰਕੇ ਮੈਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਬੇਨਤੀ ਕਰਦਾ, ਸੀ ਐਮ ਨੂੰ ਸਾਹਿਬ ਨੂੰ ਬੇਨਤੀ ਕਰਦਾ, ਇਮੀਡੀਏਟਲੀ ਇਹ ਗੁੰਡਿਆਂ ਦੇ ਉੱਪਰ ਨੱਥ ਪਾਈ ਜਾਵੇ, ਇਹਨਾਂ ਨੂੰ ਫੜ ਕੇ ਸਲਾਖਾਂ ਜਿੱਥੇ ਨੇ ਜਗ੍ਹਾ ਉੱਤੇ ਭੇਜਿਆ ਜਾਵੇ। ਨਹੀਂ ਤਾਂ ਇੱਥੇ ਵੀ ਹਾਲ ਹੋਈ ਯੂਪੀ ਵਾਲਾ ਨਾ ਹੋਵੇ ਜੋ ਪਹਿਲਾਂ ਯੂਪੀ 'ਚ ਹੁੰਦਾ ਸੀ।
ਸਰ, ਇਤਵਾਰ ਤੱਕ ਨਹੀਂ ਹੁਆ ਫਿਰ ਕੀ ਐਕਸ਼ਨ ਹੈ?
ਐਤਵਾਰ ਤੋਂ ਤੱਕ ਨਹੀਂ ਹੋਇਆ, ਉਹ ਤੋਂ ਅਗਲੀ ਕਾਰਵਾਈ 'ਤੇ ਬੈਠ ਕੇ ਮੀਟਿੰਗ ਸਾਰਿਆਂ ਨੂੰ ਬੁਲਾ ਕੇ ਅਗਲੀ ਕਾਰਵਾਈ ਸ਼ੁਰੂ ਕਰਾਂਗੇ। ਉਹਦੇ 'ਚ ਪੰਜਾਬ ਬੰਦ ਵੀ ਹੋ ਸਕਦਾ, ਪੰਜਾਬ ਬੰਦ ਵੀ ਕਰਾਂਗੇ, ਲੁਧਿਆਣਾ ਵੀ ਰੈਗੂਲਰ ਬੰਦ ਕਰਾਂਗੇ, ਬਿਲਕੁਲ ਟੋਟਲ ਵਿਕਾਸ ਬੰਦ ਹੋ ਜਾਊਗਾ।
ਤੁਹਾਡੇ ਸਾਰੇ ਭਰਾਵਾਂ ਨੂੰ ਬੁਲਾਵਾਂਗੇ ਸੋਮਵਾਰ।
ਤੁਸੀਂ ਕਾਰਪੋਰੇਸ਼ਨ ਦੇ ਅਧਿਕਾਰੀਆਂ, ਕਾਰਪੋਰੇਸ਼ਨ ਦੇ ਵੀ ਅਧਿਕਾਰੀਆਂ ਦੀ ਨੌਲੇਜ ਦੇ ਵਿੱਚ ਲਿਆਂਦੀ ਸੀ ਇਹ ਗੱਲ ਵੀ ਤੁਹਾਨੂੰ ਇਦਾਂ ਧਮਕਾਇਆ ਜਾ ਰਿਹਾ ਜਾਂ ਕੋਈ ਰੋਕਿਆ ਜਾ ਰਿਹਾ?
ਹਾਂਜੀ, ਠੇਕੇਦਾਰ ਹੈ ਜੀ ਇਹ, ਸੈਕੰਡ ਬਿਡਰ ਹੈ ਜੀ ਸਾਡਾ। ਹਾਂ, ਉੱਪਰ ਟੈਂਡਰ ਇਹਦਾ ਹੈ ਨਾਲ।
ਇਹ ਕੰਮ ਪੀ ਡਬਲਯੂ ਡੀ ਦਾ ਸੀ, ਪੀ ਡਬਲਯੂ ਸਾਰੇ ਅਧਿਕਾਰੀਆਂ ਨੂੰ ਪਤਾ ਵਾ, ਉਹਨਾਂ ਵੀ ਕੰਮ ਰੋਕੇ ਹੋਏ ਨੇ, ਕਿਉਂਕਿ ਜਦੋਂ ਆ ਜਾਂਦਾ ਗੈਂਗਸਟਰ, ਅਫਸਰ ਵੀ ਡਰ ਜਾਂਦੇ ਆ।
ਪੀ ਡਬਲਯੂ ਡੀ।
ਇਹ ਡਰ ਜਿਹੜਾ ਵਾ ਸਰਕਾਰ ਨੇ ਕੱਢਣਾ ਹੁੰਦਾ, ਆਮ ਲੋਕ ਨਹੀਂ ਕੱਢ ਸਕਦੇ।
ਇਹ ਬਾਂਸਲ ਗੈਂਗਸਟਰ ਹੈ ਜੀ?
ਹਾਂਜੀ, ਬਾਂਸਲ ਗੈਂਗਸਟਰ ਨਹੀਂ ਹੈ, ਪਰ ਉਸ ਬੰਦਾ ਉਹ ਉਹਨੂੰ ਲਿਆਉਣ ਵਾਲਾ ਬੰਦਾ
ਬਾਂਸਲ ਗੈਂਗਸਟਰ?
ਹਿੰਦੂ।
ਬਾਂਸਲ ਹੈ, ਉਹਨਾਂ ਨੂੰ ਲਿਆਉਣ ਵਾਲਾ ਬੰਦਾ ਬਾਂਸਲ ਹੈ, ਕਿਉਂਕਿ ਉਹਨੇ ਆਪਣੇ ਲਾਲਚ ਲਈ ਉਹਨਾਂ ਨੂੰ ਗਲਤ ਬੰਦੇ ਵਿੱਚ ਵਾੜਿਆ। ਉਹਨੂੰ ਪਤਾ ਕਿਹੜੇ ਬੰਦੇ ਕਿਹੜੇ ਬੰਦੇ ਹੈ ਨਹੀਂ।
ਬੰਸਲ ਗੈਂਗਸਟਰ ਨਹੀਂ ਹੈ, ਉਹ ਵੀ ਠੇਕੇਦਾਰ ਹੈ।
ਜਦੋਂ ਪਰਚਾ ਦਰਜ ਹੋਇਆ ਸੀ ਤੇ ਤਿੰਨ ਸੌ ਸੱਤ ਹੋਰ ਧਾਰਾਵਾਂ ਲੱਗੀਆਂ ਦੂਜਿਆਂ ਤੇ, ਤੇ ਇਹ ਤੇ ਕੋਈ ਧਾਰਾ ਨਹੀਂ ਲੱਗੀ।
ਹਾਂਜੀ,
ਇਹਦਾ ਮਤਲਬ ਜੇ ਧਾਰਾ ਲੱਗੀ ਹੁੰਦੀ ਵੀ ਥਾਣੇ ਜ਼ਮਾਨਤ ਨਹੀਂ ਹੋ ਸਕਦੀ ਸੀ,
ਇਹਦੇ ਤਾਂ ਲੱਗੀ ਹੋਈ ਹੈ। ਇਹ ਇਹਦੇ ਨਾਮ ਇਹ ਇਹ ਤਾਂ ਜਾ ਕੇ ਜੀ ਉਹਨੂੰ ਪੁੱਛੋ ਕਮਿਸ਼ਨ।
ਆਹ ਦੇਖੋ ਹੋਈ ਹੈ ਜੀ, ਇੱਕ ਨੰਬਰ ਕਿਊ ਜਾਈਏ,
ਕਿਉਂਕਿ ਇਹ ਤਿੰਨ ਸੌ ਸੱਤ ਹੋਰ ਜਿਹੜੀਆਂ ਧਾਰਾ ਉਹਦੇ ਤਾਂ ਹੈ ਹੀ ਨਹੀਂ ਜੀ।
ਭਰਾ ਜੀ, ਭਰਾ ਜੀ, ਗੱਲ ਇਹ ਹੈ, ਇਹਦੇ ਉੱਪਰ ਤਿੰਨ ਸੌ ਸੱਤ ਦਾ ਪਰਚਾ ਹੋਇਆ, ਬਾਕੀ ਧਾਰਾਂ ਲੱਗੀਆਂ ਹੋਈਆਂ ਨੇ।
ਇੱਕ ਨੰਬਰ ਕਿਊ ਜਾਈਏ।
ਇਹ ਜਾ ਕੇ ਜੀ ਪੁਲਿਸ ਨੂੰ ਪੁੱਛੋ ਵੀ ਇਹਨੂੰ ਤੁਸੀਂ ਕਿੱਦਾਂ ਇਹਦਾ ਜ਼ਮਾਨਤ ਕਿੱਦਾਂ ਲੈ ਲਈ, ਥਾਣੇ 'ਚ ਬੰਦ ਕਿੱਦਾਂ ਹੋ ਗਈ? ਇਹ ਸਵਾਲ ਸੀ ਪੀ ਸਾਹਿਬ ਨੂੰ ਪੁੱਛੋ, ਉੱਥੇ ਛੇ ਨੰਬਰ ਥਾਣੇ ਨੂੰ ਜਾ ਕੇ ਪੁੱਛੋ, ਕਿਉਂਕਿ ਵੀ ਇਹ ਇੱਦਾਂ ਜ਼ਮਾਨਤ ਹੋ ਨਹੀਂ ਸਕਦੀ।
ਇੱਕ ਇੱਕ ਸਿ- ਸਿਵਲ ਹਸਪੀਟਲ ਦੀ ਬਜਾਏ ਇਹਨੂੰ ਸਹਾਣੇ ਲੈ ਗਏ ਚੰਡੀਗੜ੍ਹ। ਦੂਜੇ ਬੰਦੇ ਨੂੰ ਦੋ ਨੰਬਰ ਅਕਿਊਜ਼ ਨੂੰ ਦੀਪਕ ਕੁਮਾਰ ਨੂੰ ਡੀਐਮਸੀ ਦਾਖਲ ਕਰਾਤਾ।
ਮੈਂ ਯਾਰ ਮੈਂ ਕੁਛ ਕਰਦਾ ਹੁੰਦਾ, ਉਹਦਾ ਮੈਡੀਕਲ ਲੈ ਜਾਂਦਾ ਨਾ
ਦੇਖੋ, ਸਿਵਲ ਨਹੀਂ ਲੈ ਕੇ ਗਏ ਉਹਨਾਂ ਨੂੰ, ਸਿਵਲ ਹਸਪੀਟਲ 'ਚ ਕੋਈ ਉਹ ਨਹੀਂ ਹੈ ਇਹਨਾਂ ਦੀ।
ਜਿਹੜੇ ਉਹਨਾਂ ਉਹਨਾਂ ਨੇ
ਚਲੋ, ਸਾਡੀ ਬੇਨਤੀ ਹੈ ਸਾਰਿਆਂ ਨੂੰ, ਸੋਸ਼ਲ ਮੀਡੀਆ ਨੂੰ ਵੀ, ਪ੍ਰੈਸ ਵਾਲਿਆਂ ਨੂੰ ਬੇਨਤੀ ਹੈ, ਕਿਉਂਕਿ ਇਹ ਸਾਰੇ ਲੋਕ ਆਪਾਂ ਵਪਾਰੀ ਹਾਂ, ਬਿਜ਼ਨਸ ਕੰਮ ਕਰਦੇ ਹਾਂ।
ਹਸਪੀਟਲ ਵਾਲਿਆਂ ਨੇ ਉਹਨਾਂ ਨੇ ਆਪਣੀ ਟੀਮ ਟੀਮ ਸਾਰੀ ਬਣਾ ਲਈ, ਪਰ ਇਹਦਾ ਜ਼ਮਾਨਤ ਦੇ ਨਹੀਂ ਸਕਦੇ।
ਇਹਦੇ ਉੱਪਰ ਬਹੁਤ ਸਖਤੀ ਦੀ ਜ਼ਰੂਰਤ ਹੈ। ਜੇ ਪੰਜਾਬ ਨੂੰ ਬਚਾਉਣਾ ਸਾਡਾ ਵੀ ਉਨਾ ਹੀ ਹੱਕ ਹੈ, ਸਾਡੀ ਵੀ ਉਨੀ, ਅਸੀਂ ਵੀ ਉਨੀ ਸਾਡੀ ਵੀ ਡਿਊਟੀ ਬਣਦੀ ਹੈ ਕਿ ਅਸੀਂ ਲੋਕ ਵੀ ਪੰਜਾਬ ਨੂੰ ਬਚਾਉਣ ਲਈ ਆਪਣਾ ਯੋਗਦਾਨ ਦਈਏ।
ਤਿੰਨ ਸੌ ਸੱਤ ਲੱਗੀ ਦੂਜੇ।
ਅਤੇ ਜੇਕਰ ਸਾਰੇ ਲੋਕ ਸਾਡੀ ਸਪੋਰਟ ਕਰੋ, ਜਿਹੜੇ ਗੈਂਗਸਟਰ ਨੇ, ਇਹ ਗੁੰਡੇ ਬਦਮਾਸ਼ ਆ, ਇਹਨਾਂ ਦੇ ਅਗੇਂਸਟ ਵੱਧ ਤੋਂ ਨਿਊਜ਼ਾਂ ਲਾਈਏ ਤਾਂ ਕਿ ਅੱਗੇ ਜਾ ਕੇ ਇਹਨਾਂ ਨੂੰ ਅੰਦਰ ਗ੍ਰਿਫਤਾਰ ਕਰਾਈਏ, ਤਾਂ ਕਿ ਪੰਜਾਬ ਦੇ ਵਿੱਚ ਸ਼ਾਂਤੀ ਹੋ ਸਕੇ।
ਸਾਰੀ ਗੱਲ ਦਾ ਹੁਣ ਤੁਹਾਨੂੰ ਜੈਨ ਸਾਹਿਬ ਨੇ ਦੱਸਿਆ, ਬਹੁਤ ਮੰਦਭਾਗੀ ਘਟਨਾ ਵਾ, ਬਹੁਤ ਕੜੇ ਸ਼ਬਦਾਂ 'ਚ ਮੈਂ ਨਿੰਦਾ ਕਰਦਾ ਹੈਗਾ। ਇਹ ਇਹੋ ਜਿਹਾ ਮਾੜਾ ਕੰਮ ਕੀਤਾ ਜਿਨ੍ਹਾਂ ਨੇ ਵੀ ਕੀਤਾ ਵਾ, ਉਹਨਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ ਵੀ ਆਪਣੇ ਤੁਸੀਂ ਪੈਰਾਂ 'ਤੇ ਆਪ ਕੁਹਾੜੀ ਮਾਰਨੀ ਸ਼ੁਰੂ ਕਰ ਦਿੱਤੀ ਆ। ਇਹ ਅੱਜ ਜੋ ਤੁਸੀਂ ਕੰਮ ਇਹ ਅੱਜ ਸ਼ੁਰੂਆਤ ਕੀਤਾ ਹੈਗਾ, ਬਹੁਤ ਮਾੜਾ ਹੈਗਾ ਵਾ, ਉਹਨਾਂ ਨੂੰ ਨਹੀਂ ਕਰਨਾ ਚਾਹੀਦਾ ਸੀ। ਇੱਕ ਬੱਚੇ ਦੇ ਉੱਤੇ ਜਾਨਲੇਵਾ ਹਮਲਾ ਕਰਨਾ ਬਹੁਤ ਮਾੜਾ ਹੈਗਾ। ਔਰ ਇਹ ਜੋ ਅੱਜ ਦੀ ਤਰੀਕ ਦੇ ਵਿੱਚ ਪੰਜਾਬ ਦੇ ਵਿੱਚ ਜੇ ਹੋਣ ਜਾ ਰਿਹਾ ਨਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਘਾਤਕ ਸਿੱਧ ਹੋਊਗਾ, ਕਿਉਂਕਿ ਇਹਦੇ ਨਤੀਜੇ ਬਹੁਤ ਮਾੜੇ ਆਉਣ ਵਾਲੇ ਸਮੇਂ 'ਚ ਨਿਕਲਣਗੇ। ਅਸੀਂ ਪੰਜਾਬ ਐਸੋਸੀਏਸ਼ਨ ਵੱਲੋਂ, ਮੈਂ ਜਨਰਲ ਸੈਕਟਰੀ ਹਾਂ, ਅਸੀਂ ਇਹਨਾਂ ਦੇ ਨਾਲ ਹਮੇਸ਼ਾ ਖੜ੍ਹੇ ਹਾਂ, ਵੀ ਸਾਡੇ ਨਾਲ ਖੜ੍ਹੇ ਨੇ ਲੁਧਿਆਣਾ ਐਸੋਸੀਏਸ਼ਨ, ਜੈਨ ਸਾਹਿਬ ਹੋਣੀ, ਭਗਵਾਨ ਦਾਸ ਹੋਣੀ, ਸਾਰੇ ਸਾਡੇ ਨਾਲ ਨੇ, ਸਾਡੇ ਮੈਂਬਰ ਨੇ ਪੰਜਾਬ ਦੇ ਵੀ। ਸੋ ਮੈਂ ਇੱਕ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨੀ ਚਾਹਾਂਗਾ ਕਿ ਇਹੋ ਜਿਹੇ ਮਾੜੇ ਅਨਸਰਾਂ ਨੂੰ ਤੁਸੀਂ ਇੰਨੀ ਢਿੱਲ ਦੇ ਕੇ ਨਾ ਛੱਡੋ ਕਿ ਜਿਹੜਾ ਇਹ ਇਹਨਾਂ ਨੂੰ ਹੋਰ ਉਤਸ਼ਾਹ ਮਿਲੇ। ਇਹਨਾਂ ਨੂੰ ਪੂਰੀ ਸਖਤੀ ਕਾਰ ਸਖਤ ਕਾਰਵਾਈ ਕਾਨੂੰਨ ਮੁਤਾਬਕ ਕਰਨੀ ਚਾਹੀਦੀ ਹੈ। ਜੋ ਧਾਰਾਵਾਂ ਬਣੀਆਂ ਨੇ ਉਹਦਾ ਮੁਤਾਬਕ ਇਹਨਾਂ 'ਤੇ ਕਾਰਵਾਈ ਕਰਨੀ ਚਾਹੀਦੀ ਆ, ਨਾ ਕਿ ਜਿਹੜੇ ਲੋਕ ਹੋਰ ਵੀ ਸਾਡੇ ਐਸੋਸੀਏਸ਼ਨ ਦੇ ਮੈਂਬਰ ਆ, ਇਹਨਾਂ ਦੇ ਮਨ ਦੇ ਵਿੱਚ ਸਹਿਮ ਦਾ ਡਰ ਹੋਰ ਵੱਧ ਸਕਦਾ ਜੇ ਤੁਸੀਂ ਇਹਨਾਂ 'ਤੇ ਕੋਈ ਕਾਰਵਾਈ ਨਾ ਕੀਤੀ। ਸੋ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ, ਸੀ ਪੀ ਸਾਹਿਬ ਨੂੰ ਵੀ ਬੇਨਤੀ ਹੈਗੀ ਆ ਵੀ ਹੋਟ ਮਿਕਸ ਪਲਾਂਟ ਐਸੋਸੀਏਸ਼ਨ ਲੁਧਿਆਣਾ ਨੇ ਫੈਸਲਾ ਕੀਤਾ ਵਾ ਵੀ ਅਗਰ ਇਹਨਾਂ ਦੀ ਹੱਕ ਰਸੀ ਨਾ ਹੋਈ ਭਗਵਾਨ ਦਾਸ ਹੋਣਾ ਦੀ, ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਤਾਂ ਇਹਨਾਂ ਨੇ ਚਾਰ ਦਿਨ ਦਾ ਕਾਲ ਅੱਜ ਲੈ ਲਈ ਹੈਗੀ ਆ ਵੀ ਅਸੀਂ ਚਾਰ ਦਿਨ ਕੋਈ ਵੀ ਵਿਕਾਸ ਕਾਰਜ ਜਿਹੜੇ ਪੂਰੇ ਲੁਧਿਆਣੇ ਦੇ ਬੰਦ ਕਰਾਂਗੇ। ਉਸ ਤੋਂ ਅਗਲਾ ਪ੍ਰੋਗਰਾਮ ਇਹ ਉਲੀਕਣਗੇ। ਇਹ ਅਗਰ ਇਹਨਾਂ ਦੀ ਨਹੀਂ ਤਸੱਲੀ ਹੁੰਦੀ ਕਿਸੇ ਕਾਰਨ ਕਰਕੇ, ਸਾਨੂੰ ਪੰਜਾਬ ਨੂੰ ਜਦੋਂ ਕਾਲ ਕਰਨਗੇ, ਅਸੀਂ ਪੰਜਾਬ ਦੀ ਵੱਖਰੀ ਮੀਟਿੰਗ ਕਾਲ ਕਰਕੇ ਸਾਰੀ ਫਿਰ ਅਗਲੇ ਵਿਕਾਸ ਕਾਰਜ ਹੋ ਸਕਦਾ ਅਸੀਂ ਪੰਜਾਬ ਦੇ ਵੀ ਬੰਦ ਕਰ ਦਈਏ। ਅਤੇ ਇਹ ਮੈਂ ਚਾਹਾਂਗਾ ਵੀ ਇਹ ਪ੍ਰਸ਼ਾਸਨ ਨੂੰ ਔਰ ਸਾਡੇ ਮੁੱਖ ਮੰਤਰੀ ਮਾਨ ਸਾਹਿਬ ਨੂੰ ਵੀ ਸਾਡੇ ਵੱਲੋਂ ਇੱਕ ਪੁਰਜ਼ੋਰ ਬੇਨਤੀ ਆ ਵੀ ਦੇਖੋ, ਹੁਣ ਅੱਗੇ ਤਿੰਨਾਂ ਸਾਲਾਂ ਬਾਅਦ ਹੁਣ ਕੰਮ ਵਿਕਾਸ ਚੱਲਣ ਲੱਗੇ ਆ, ਅਤੇ ਹੁਣ ਜੇ ਚੱਲਣ ਲੱਗੇ ਤਾਂ ਹੁਣੇ ਉਹਦੇ ਚੁੰਝਾਂ ਮਾਰਨ ਨੂੰ ਅਤੇ ਲੋਕ ਇੱਦਾਂ ਦੇ ਜਿਹੜੇ ਮਾੜੇ ਅਨਸਰ ਆ ਗਏ ਨੇ। ਸੋ ਇਸ ਕਰਕੇ ਸ਼ਾਂਤੀਪੂਰਵਕ ਵਿਕਾਸ ਕਰਨ ਲਈ ਪੰਜਾਬ ਦਾ ਇਹ ਬਹੁਤ ਅਤੀ ਜ਼ਰੂਰੀ ਧਿਆਨ ਦਿੱਤਾ ਜਾਵੇ। ਮੇਰੀ ਮਾਨ ਸਾਹਿਬ ਨੂੰ ਵੀ ਬੇਨਤੀ ਹੈਗੀ ਆ ਵੀ ਇਹੋ ਜਿਹੀ ਕੋਈ ਪੰਜਾਬ ਦੇ ਵਿੱਚ ਸੁਖਾਵਾਂ ਮਾਹੌਲ ਹੀ ਬਣਿਆ ਰਹੇ ਤਾਂ ਹੀ ਕੰਮ ਹੋ ਸਕਦੇ ਆ। ਜਿਵੇਂ ਜੈਨ ਸਾਹਿਬ ਨੇ ਦੱਸਿਆ ਵੀ ਇਹ ਕੋਈ ਕੰਮ ਫੀਲਡ ਦੇ ਵਿੱਚ ਹੋਣ ਵਾਲੇ ਹੈਗੇ, ਇਹ ਕੋਈ ਘਰਾਂ 'ਚ ਬੈਠ ਕੇ ਕੰਮ ਹੋਣ ਵਾਲੇ ਨਹੀਂ ਹੈਗੇ। ਫੀਲਡ ਦੇ ਵਿੱਚ ਜਾ ਕੇ ਬੜੇ ਫਿਜ਼ੀਕਲ ਵਰਕ ਨੇ ਔਰ ਬੜੀ ਮਿਹਨਤ ਲਗਨ ਨਾਲ ਕਰਦੇ ਆ। ਇਹ ਲੋਕਾਂ ਨੂੰ ਸੁਰੱਖਿਅਤ ਮਾਹੌਲ ਚਾਹੀਦਾ ਹੈਗਾ ਬਾਹਰ ਕੰਮ ਕਰਨ ਵਾਸਤੇ। ਇਸ ਕਰਕੇ ਬਹੁਤ ਵੱਡੀ ਤਰਾਸਦੀ ਹੈ ਇਸ ਗੱਲ ਦੀ ਇਸ ਵੇਲੇ ਵੀ ਪੰਜਾਬ 'ਚ ਜੇ ਵਿਕਾਸ ਚੱਲਣ ਜਾ ਰਿਹਾ ਵਾ, ਉਹ ਫਿਰ ਕਿਸੇ ਨਾ ਕਿਸੇ ਕਾਰਨ ਇਹਨੂੰ ਨਜ਼ਰ ਲੱਗਦੀ ਜਾ ਰਹੀ ਪੰਜਾਬ ਨੂੰ ਵੀ ਇਹੋ ਜਿਹੇ ਮਾੜੇ ਅਨਸਰ ਜਿਹੜੇ ਆ ਕੇ ਉਹ ਉਹਨੂੰ ਬੰਦ ਕਰਾਉਣ 'ਤੇ ਤੁਰੇ। ਬਹੁਤ ਧਿਆਨ ਦੇਣ ਯੋਗ ਆ। ਮਾਨ ਸਾਹਿਬ ਨੂੰ ਫਿਰ ਬੇਨਤੀ ਆ ਵੀ ਇਹਨਾਂ ਜੋ ਵੀ ਮਾੜੇ ਅਨਸਰ ਆ, ਇਹਨਾਂ ਨੂੰ ਨੱਥ ਪਾਈ ਜਾਵੇ ਅਤੇ ਪੰਜਾਬ ਦਾ ਮਾਹੌਲ ਸੁਖਾਵਾਂ ਬਣਿਆ ਰਹੇ ਔਰ ਸਾਨੂੰ ਵੀ ਮਜਬੂਰਨ ਫਿਰ ਕੰਮ ਨਾ ਬੰਦ ਕਰਨੇ ਪੈਣ। ਅਸੀਂ ਪੂਰੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਇਹ ਜੀ ਸਾਡੀ ਬੇਨਤੀ ਪ੍ਰਵਾਨ ਕੀਤੀ ਜਾਵੇ।
ਉਹ ਮੁੰਡੇ ਦੀ ਹਾਲਤ ਕਿੱਦਾਂ ਹੈਗੀ ਹੈ ਜਿਹੜਾ ਹਸਪੀਟਲ ਦਾਖਲ ਹੈ?
ਉਹਦੇ ਬਾਰੇ ਦੱਸ ਸਕਦੇ ਜੀ।
ਕਿਸੇ ਨੂੰ ਕੋਈ ਨਿਆਂ ਨਹੀਂ ਮਿਲਣਾ। ਜੇ ਕਿਸੇ ਨੇ ਨਿਆਂ ਲੈਣਾ ਤਾਂ ਉਹਨੂੰ ਜਾਮ ਵੀ ਲਾਉਣਾ ਪਊਗਾ, ਉਹਨੂੰ ਹੜਤਾਲਾਂ ਵੀ ਕਰਨੀਆਂ ਪੈਣਗੀਆਂ, ਤਾਂ ਸਰਕਾਰ ਹਿਲਦੀ ਹੈ। ਇਹ ਆਦਤ ਬਣ ਚੁੱਕੀ ਹੈ। ਇਸ ਲਈ ਸਾਰੇ ਲੋਕ ਅਸੀਂ ਅੱਜ ਜੇ ਠੇਕੇਦਾਰ ਯੂਨੀਅਨ ਇਕੱਠੀ ਹੋਈ ਹੈ, ਲੁਧਿਆਣਾ ਹੋਟ ਮਿਕਸ ਪਲਾਂਟ welfare society, ਕਿਉਂਕਿ ਜਿਹਦੇ ਨਾਲ ਇਹ ਧੱਕਾ ਹੋਇਆ, ਜਿਹਦੇ ਬੱਚੇ ਦੇ ਨਾਲ ਅਟੈਕ ਕੀਤਾ ਗਿਆ, ਉਹ ਸਾਡਾ ਮੈਂਬਰ ਹੈ।